اج پنیری دے شروعات کرن لگے آں پنڈ والی سائیڈ۔ ایتھے اج جیہڑا اپنا 15 مئی جھونے دی لوائی ہوندی آ، اوہدے واسطے پنیری اج بیجاں گے آپاں 131 دی۔ 131 تے اپنا 26 دی پنیری اے، 10 دن لیٹ بیجاں گے۔ تے اک آپاں بیجنی آ اج دوجا 110 دی ہور۔ ایہہ دو تن پنیریاں بیجاں گے۔ پھوسا تے ایرکی بین ہو گیا، اس کر کے فیر پھوسے دی پنیری ایرکی نہیں بیجنی پینی۔ تے آہ بندے اج سواہ لدن ڈئے آ، سواہ لد کے۔ فوجاں بتھیریاں وا۔ 10-15 جنے ہیگے آ۔ ہن پہلاں ٹرالے لوڈ کراں گے فل۔ ٹرالے لوڈ کر کے سواہ دے، تے فیر اوتھے نالے کجھ جنے جاواں گے جیہدے نال آپاں سواہ، اوہ سواہ تے میری گل سن، تن چار بندے چھڈ کے نا تے باقی آپاں اوتھے چل کے بی بو نوں دوائی دوئی لا کے تے وٹاں وُٹاں سیٹ کردے آں۔ ایتھے صرف جیہڑے چار بندے مٹھو لینے توں لے لا، تے باقی بندے سارے جیپ چ بہہ جانے آن گے۔ نہیں تے توں ایتھے بہن آؤنا وا، توں کہی کوئی ایہنوں پھڑایا کرو، ایہو منڈا کم والا، ایہنوں تسیں بہا لیندے آ۔ اچھا، واری سر کم چلدا وا۔ ایہدی عمر، ایہنوں ساہ دی نہیں لوڑ اجے۔ ایہنوں جنا ایہنوں واہلو گے لوڈ تے اونا ایہنے ایہدا اج جس طرح نہیں آپاں نواں ٹریکٹر لیندے تے بھٹھی گرم کردے آں، ایہدی بھٹھی گرم کرو۔ تے جے ایہدی بھٹھی اس طرح ٹھنڈی رہی، ایہنے کم مڑ کے کرنا، ایہنے مڑ کے بلوچ ای ماری جایا کرنی آ۔ ایہنوں کھچ کے رکھو۔ ایہدا حساب لا لو وی ایداں چاہیدا وی تسیں دو جنے ہون تے کلا کہی واہندا ہووے۔ چل واہ بھلا، ویہنا میں تینوں کنے چر واہنا کہی۔ اوئے، پھرتی مار کے سریر دی بھٹھی لال کر لے اک وار۔ مذہبی سنگھاں دا منڈا بھین چو، کھنگن نہیں دئی دا ہوندا کہ نہیں اوئے۔ جدوں اے لال ہو گئی بھٹھی، اودوں دسنا ای۔ آہو، ایہدی بھٹھی اج لال ای کرنی آپاں۔
کم سکھاواں گے ایہو جیہا جیہڑا گانہہ بندہ کرے۔
ہاں، ایتھوں ٹرینڈ کر کے گھلو وی Sandhu Farm Ahli دے وچ بندہ ٹرینڈ ہویا ہووے تے کتے دم نہ کھاوے۔ اوداں تے ایتھے فوج والا حال وا، مڑ کے دوجا مارا جدوں ایتھوں بندہ ریٹائر ہو جاندا تاں دماغ ادھا گھٹ جاندا۔ جیہڑے جیہڑے ریٹائر ہوئے مکھن مرڑ آ کے، مکھن مرڑ آ کے مڑ کے ویکھ کے نا، اوئے مٹھو، پہلاں صحیح ترن گے تے جدوں آپاں نوں ویکھ لین گے مڑ کے لنگ مارن ڈیہہ پین گے۔ اینا چالو ہو جاندا بندہ۔
ਲਓ ਜੀ, ਆਹ ਸਬਜ਼ੀ ਦੇ ਵੇਖੋ, ਦਰਸ਼ਨ ਕਰੋ, ਗੋਡੀ ਗਾਡੀ ਵੱਜ ਗਈ ਆ, ਐ ਤਿਆਰੀ। ਹੁਣ ਆਹ ਦੋ ਮਸ਼ੀਨਾਂ, ਇਹਨਾਂ ਨੂੰ ਆਪਾਂ 4x4 ਕਰਾ ਕੇ, ਡਬਲ ਜੈਕ ਲਵਾ ਕੇ, ਜੱਸੀ ਮਸ਼ੀਨ 4x4 ਕਰਾ ਕੇ ਸੈੱਟ। ਆਹ ਦੂਜੀ ਆਪਣੀ ਵਿਰਾਟ, ਇਹਨੂੰ ਕੱਲ੍ਹ 4x4 ਕਰਾ ਲਿਆਂਦਾ। 4x4 ਕਰਾ ਕੇ ਰੈਡੀ ਕਰ। ਲਓ ਜੀ, ਰੋਟੀਆਂ ਜਿੰਨੀਆਂ ਗਏ ਓਨੀਆਂ ਵੜ। ਇਹ ਬੰਦਾ ਨਾ, ਇਹ ਕਸਰਤ, ਇਹ ਉਹ ਦੂਜੀ ਸਰਕਸ ਕਰਨ ਵਾਲੀ ਆ।
ਥੋੜ੍ਹੀ ਜਿਹੀ ਚੱਲਦੀ, ਮੁੜ ਕੇ ਰੁਕ ਜਾਂਦੀ ਵੀਡੀਓ ਤੇਰੀ।
ਉਹ ਯਾਰ, ਉਹ ਕਈ ਵਾਰ ਜਦੋਂ ਆਪਾਂ ਘੱਟ ਪਾਰ ਪੂਰ ਪੈਂਦੀ ਨਾ ਜਾ ਕੇ, ਉਦੋਂ ਨੈੱਟ ਘੱਟ ਹੁੰਦਾ ਵਿੱਚ। ਇਹ ਸਰਕਸ ਵਾਲਾ ਬੰਦਾ ਵਾ, ਇਹਦੇ ਨਾਲ ਸੰਪਰਕ ਕਰੋ ਜਦੋਂ ਕਿਸੇ ਨੇ ਸਰਕਸ ਦਿਖਾਉਣੀ ਹੋਏ। ਐਨ ਮੂੰਹ ਕਰੀਂ ਓਏ, ਸਰਕਸ ਵਾਲੇ ਦਾ ਤਾਂ ਮੂੰਹ ਦਿਖਾ ਦਈਏ। ਤੇ ਹੋਰ, ਇਹ ਕਿੱਥੋਂ ਮੰਗਾਇਆ ਜੇ ਸਮਾਨ?
ਇਹ ਬਾਬਾ ਜੀ ਮੰਗਾਇਆ ਆਪਾਂ ਮਲੇਰਕੋਟਲੇ, KS ਦਾ।
KS। ਕਿੰਨੇ ਦਾ ਪਿਆ ਸਾਰਾ ਸਮਾਨ?
ਇਹ ਆਪਾਂ ਹਲ, ਰੋਟਾਵੇਟਰ ਕਰਾਇਆ, ਹਾਂ, ਤੇ ਜਿੰਦਰਾ।
ਅੱਛਾ, ਇੰਨਾ
ਆਪਾਂ ਨੂੰ 1,93,000 ਚ ਪੈ ਗਿਆ।
ਸਾਰਾ ਕੁਝ?
ਸਾਰਾ ਹੀ।
ਫਿਰ ਤੇ ਬੜਾ ਜਾਇਜ਼ ਆ ਰੇਟ ਯਾਰ।
1,28,000 ਦਾ ਰੋਟਾਵੇਟਰ। ਹਾਂ। 35 ਮੰਗਦਾ ਏ।
ਆਹੋ, ਤੇ ਇੱਥੇ ਆਪਣੇ ਮੈਂ ਜੋ 1.55, 60 ਦੇ ਦੇਂਦੇ ਆ।
ਸਹੀ ਆ ਤੇਰੇ ਹਿਸਾਬ ਨਾਲ?
ਨਹੀਂ, ਵਧੀਆ। ਪਨੀਰੀ ਵਾਲੀਆਂ ਵੱਟਾਂ ਵੁੱਟਾਂ ਪੈ ਗਈਆਂ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਵੱਟਾਂ ਵੁੱਟਾਂ ਹਾਂ ਕਰ ਦਈਏ ਪਨੀਰੀ ਬੀਜਣ ਵਾਲੀ ਆਪਣੀ।
ਹਾਂ, ਇਦਾਂ ਇਦਾਂ ਉਹਦਾ ਨਜ਼ਾਰਾ। ਬੰਦੇ ਪੂਰੇ ਕੰਡੇ ਤੇ ਆਉਣ। ਹਾਂ, ਧੱਕੀ ਜਾਓ ਕੰਮ ਨੂੰ। ਖਾ ਕੇ ਰੋਟੀ ਰਾਟੀ ਹੁਣ ਬੰਦੇ ਛੱਟਾ ਦੇਣ। ਖਾਣੇ ਮੀਟ ਦੇਣ। ਹਾਂ, ਕਿੱਦਾਂ ਚਾਚਾ?
ਕੀ ਹਾਲ ਆ? ਤੂੰ ਕਦੋਂ ਆਇਆ?
ਮੈਂ ਸਵਾਹ ਹੀ ਲੱਦ ਦੇ।
ਇਹ ਕਿੱਥੇ ਨਿਕਲਿਆ ਓਏ? ਮੈਂ ਤਾਂ ਅੱਜ ਕਿਤੇ ਗਿਆ। ਕਿੱਥੇ ਆ ਤੂੰ?
ਸਵਾਹ ਲੱਦ ਦੇ।
ਯਾਰ।
ਤੇ ਸੁਹਾਗਾ ਨਹੀਂ ਮਾਰਨਾ? ਮੈਂ ਡਰੀ ਬੜੀ ਹੈ ਨਾ।
ਯਾਰ, ਆਪਾਂ ਕੱਢ ਕੇ ਰੱਖ ਦਈਏ। ਦੋ ਰਾ।
ਇੱਕ ਪੈਕਟ ਦੇਈਂ ਦਵਾਈ ਵਾਲਾ ਥੋੜ੍ਹਾ ਜਿਹਾ।
ਪੰਜ ਪੈਕਟ ਲਾ।
ਆਹ ਦਵਾਈ ਲਾਈ ਜਾਈਦੀ ਝੋਨੇ ਦੇ ਬੀਜ ਨੂੰ, ਟੈਬੀਕੋਨਾਜ਼ੋਲ 2% ਡੀ।
ਹੈਗਾ ਕੋਈ ਵੱਢਣਾ ਹੱਥ ਚ ਕਰ ਏਦਾਂ ਹੀ ਪਾੜ ਦੇ।
ਇਦਾਂ ਲਾ ਕੇ ਛੱਟਾ ਮਾਰ ਕੇ ਪਾਣੀ ਨੂੰ। ਭੈਣ ਦੀ ਲੰਨ ਬੈਟਰੀ। ਐ ਮਲ ਦੋ, ਲਾਲ ਹੋ ਜੇ ਬੀ।
ਏਦਾਂ ਵੀ ਕਹਦੇ ਕਰ, ਮੁੰਡੇ ਬੜੇ ਕੰਮ ਵਾਲੇ ਆ।
ਮੁੰਡੇ ਸਾਰੇ ਕੰਮ ਵਾਲੇ ਇਹਨਾਂ ਨੂੰ।
ਕਰਾਓ।
ਸਾਲਿਆ ਮੈਰਿਜ ਬਿਊਰੋ ਆ ਮੇਰੇ ਕੋਲ।
ਚੱਲ ਇੱਕ ਵਾਰ ਪਤਾ ਨਹੀਂ ਕੋਈ ਵਿਚੋਲਾ ਹੁੰਦਾ ਵਾ।
ਓ ਵਾਵਾ ਪਾਈ ਆ ਵਾਵਾ। ਪਤਲੀ ਪੈਣ ਡਈ ਤੁਹਾਡੇ ਕੋਲ ਸਵਾਹ। ਹੈਂ? ਸਾੜ ਨਹੀਂ ਪੈਂਦਾ ਦਾ ਸਵਾਹ ਨਾ। ਨਹੀਂ ਯਾਰ।
ਕਿਆ ਪਰੇ ਇਸ ਤਰ੍ਹਾਂ ਨਾ ਕਹਿ ਦੀ। ਉਹ ਲੈਣੀ ਤੇ ਹੈਗੀ, ਉਹ ਸਰਦਾਰ ਹੁਣੀ ਦੇ ਚੀਜ਼ਾਂ ਤੇ ਅੱਗੇ ਨਹੀਂ ਬਣ ਰਹੀਆਂ।
ਮਾਮਾ ਪੈ ਜਾਂਦੀ।
ਸਾਰਿਆਂ ਨੂੰ ਪਤਾ।
ਹਾਂ, ਮਿੱਠੂ ਠੇਕੇਦਾਰ ਕੀ ਕਹਿੰਦਾ ਆਪਣਾ? ਇਹ ਸਾਡਾ ਮੇਨ ਠੇਕੇਦਾਰ, ਜਿਹਦੇ ਹੁੰਦਿਆਂ ਸਾਨੂੰ ਕੋਈ ਫਿਕਰ ਨਹੀਂ ਹੁੰਦਾ ਕੰਮ ਧੰਦੇ ਦਾ।
ਜਿਹਦੇ ਹੁੰਦਿਆਂ ਫਿਕਰ ਨਹੀਂ ਕੋਈ ਕੰਮ ਦਾ, ਹੈਨਾ?
ਤੇ ਹੋਰ।
ਬੰਦੇ ਆਖੇ ਭਲਾ ਨਾ ਲੱਗਣ।
ਕਿਉਂ ਨਾ ਲੱਗਣ, ਠੇਕੇਦਾਰ 'ਚ ਜੁਰਤ ਹੋਵੇ ਤੇ ਭੈਣ ਜੋ ਮਰਜ਼ੀ ਕਰਾਈ ਜਾ। ਕੋਈ ਨਹੀਂ, ਉਹਨਾਂ ਦੇ ਉਹ ਟਰੈਕਟਰ ਨਾਲ ਪੈ ਜਾਣਾ ਵਾ।
ਲੰਗਰ। ਚਲੋ, ਚਲੋ।
ਇੱਧਰ ਬਣਾ।
ਸੁਨੀਲ, ਤੂੰ ਮਗਰ ਖਲੋਤਾ ਵਾ।
ਨਾਲ ਸੁਨੀਲ ਦੀ ਬਣਾਇਆ ਕਰੋ ਜ਼ਰੂਰ ਬਾਅਦ ਚੋਂ।
ਹੁਣ ਅਸੀਂ ਝੋਨੇ 'ਚ ਕੰਮ ਕਰਨਾ।
ਆਖਣ ਡਿਆ ਬੋਰੇ ਭਰੋ, ਭੈਣ ਦੀ ਗੱਲ ਬਾਏ।
ਅੱਜ ਆਪਣੇ ਸੈਲਰ ਦੇ ਵਿੱਚ ਥੋੜ੍ਹਾ ਕੰਮ ਵੇਰ ਗਿਆ ਸੀ, ਫਿਰ ਜਿੰਨੀ ਫੋਰਸ ਸੀ ਆਪਣੇ, ਜਿੰਨੀ ਫੋਰਸ ਲਿਆ ਕੇ, ਕਮਾਂਡੋ ਫੋਰਸ ਸੁੱਟੀ ਇੱਥੇ ਲਿਆ ਕੇ ਵੀ ਅੱਜ ਇਹਨਾਂ ਮੁੰਡਿਆਂ ਦਾ ਕੰਮ ਨਿਬੇੜੀਏ। ਤੇ ਆ ਵੀ ਆਪਣੀ ਗੱਡੀ ਸੰਧੂ। ਇਹ ਅੱਜ ਇਹਨਾਂ ਦਾ ਸਾਰਾ ਫਾਈਨਲ ਕਰਾਂਗੇ, ਪੱਖਾ ਪੁੱਖਾ ਕੰਡਾ ਕੁੰਡਾ ਲਾ ਕੇ। ਚੱਲ ਹੁਣ ਅੱਜ ਬਲੌਗ ਦਾ ਅਖੀਰਲਾ।